ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਜ਼ਿਲ੍ਹਾ Tarn Taran ਦੇ ਹਲਕਾ ਪੱਟੀ ਦੇ ਪਿੰਡ ਦਾਸੂਵਾਲ ਵਿਖੇ। ਤਾਂ ਗੈਂਗਸਟਰਾਂ ਵਿੱਚ ਤਾਂ ਪੰਜਾਬ ਪੁਲਿਸ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ, ਜਿਸ ਦੇ ਵਿੱਚ ਚਾਰ ਜਿਹੜੇ ਗੁਰਗੇ ਸੀ ਪ੍ਰਭ ਦਾਸੂਵਾਲ ਦੇ, ਉਹਨਾਂ ਦੇ ਜਿਹੜੀਆਂ ਗੋਲੀਆਂ ਲੱਗੀਆਂ, ਐਨ.ਕਾਊਂਟਰ ਕੀਤਾ ਗਿਆ ਹੈ। ਤਾਂ ਅੱਜ ਦਿਨ ਹੀ ਜਿਹੜੇ ਲੋਕਾਂ ਨੂੰ ਧਮਕੀਆਂ ਫਰੌਤੀ ਦੇ ਨਾਂ ਤੇ ਮਿਲਦੀਆਂ ਸੀ, ਤਾਂ ਅੱਜ ਸਾਡੇ ਨਾਲ ਜ਼ਿਲ੍ਹੇ ਦੇ ਐਸਐਸਪੀ ਜੁੜੇ ਨੇ। ਤਾਂ ਪੂਰੇ ਜ਼ਿਲ੍ਹੇ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਰਲ ਕੇ ਜਿਹੜਾ ਇਹ ਐਨਕਾਊਂਟਰ ਨੂੰ ਜਿਹੜਾ ਅੰਜਾਮ ਦਿੱਤਾ ਹੈ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਐਸਐਸਪੀ ਜ਼ਿਲ੍ਹੇ ਦੇ ਜੁੜੇ ਨੇ। ਹਾਂਜੀ ਮੈਮ, ਅੱਜ ਮੌਕੇ ਤੇ ਪਹੁੰਚੇ ਤੇ ਐਨਕਾਊਂਟਰ ਕੀਤਾ ਗਿਆ ਪ੍ਰਭ ਦਾਸੂਵਾਲ ਦੇ ਗੁਰਗਿਆਂ ਦਾ, ਕੀ ਕਹਿਣਾ?
ਜੀ, ਅੱਜ Tarn Taran ਵਿਖੇ ਦੋ ਫਾਇਰਿੰਗ ਇੰਸੀਡੈਂਟਸ ਹੋਏ ਸੀਗੇ। ਇੱਕ ਸਵੇਰੇ ਡਾਕਟਰ ਚੋਪੜਾ ਦੇ ਕਲੀਨਿਕ 'ਚ ਭਿੱਖੀਵਿੰਡ 'ਚ। ਇਹ ਇੱਕ ਐਕਸਟੋਰਸ਼ਨ ਕਾਲ ਦਾ ਕੇਸ ਸੀਗਾ। ਪ੍ਰਭ ਦਾਸੂਵਾਲ ਦਾ ਇਹਨਾਂ ਨੂੰ ਕਾਲ ਆਇਆ ਸੀਗਾ ਤੇ ਅੱਜ ਸਵੇਰੇ ਉਹਨਾਂ ਨੇ ਉਹਨਾਂ ਦੇ ਘਰ ਦੇ ਦਰਾਂ ਦੇ ਸਾਹਮਣੇ ਫਾਇਰ ਕਰਕੇ ਗਏ ਨੇ। ਉਸ ਤੋਂ ਬਾਅਦ ਉਹੀ ਜਿਹੜੇ ਮੁੰਡੇ ਸੀਗੇ, ਉਹ ਅੱਗੇ ਆ ਕੇ ਸੇਂਟ ਕਬੀਰ ਜਿਹੜਾ ਹੈਗਾ ਸਕੂਲ ਪੱਟੀ, ਸਦਰ ਪੱਟੀ 'ਚ, ਉਹਦੇ ਸਾਹਮਣੇ ਫਾਇਰਿੰਗ ਕਰਕੇ ਗਏ ਨੇ। ਤੇ Tarn Taran ਪੁਲਿਸ ਵੱਲੋਂ ਇਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਸੀ ਤੇ ਬਹੁਤ ਹੀ ਬਹਾਦਰੀ ਅਤੇ ਸੂਝ-ਬੂਝ ਪੇਸ਼ ਕਰਦੇ ਹੋਏ ਇਹ ਪਿੰਡ ਦਾਸੂਵਾਲ ਤੱਕਰ ਜਿਹੜੀ ਹੈਗੀ ਇਹਨਾਂ ਨੂੰ ਫੋਲੋ ਕਰਦੇ ਹੌਟ ਚੇਸ ਦੇ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚੀ ਆ। ਤੇ ਜਿਹੜਾ ਗੁਰਸਾਹਿਬ ਸਿੰਘ ਸਾਬੀ, ਜਿਹੜਾ ਪ੍ਰਭ ਦਾਸੂਵਾਲ ਦਾ ਨਜ਼ਦੀਕੀ ਰਿਸ਼ਤੇਦਾਰ ਅਤੇ ਐਸੋਸੀਏਟ ਹੈ, ਉਹਦੇ ਘਰ ਨੂੰ ਘੇਰਾ ਪਾਇਆ ਗਿਆ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਬੰਦਿਆਂ ਕੋਲ ਵੈਪਨ ਹੈ। ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਇਹ ਸਰੈਂਡਰ ਕਰ ਦੇਣ, ਪਰ ਇਹਨਾਂ ਨੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਿਹੜੇ ਚਾਰ ਇਹਦੇ ਪ੍ਰਭ ਦਾਸੂਵਾਲ ਦੇ ਗੁਰਗੇ ਸੀਗੇ, ਉਹ ਇੰਜਰ ਹੋਏ ਨੇ ਉਹਨਾਂ ਇਨਕਾਊਂਟਰ ਦੇ ਵਿੱਚ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਨੇ, ਹੁਣ ਲੈ ਕੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ ਉਹ। ਮੌਕੇ ਤੋਂ ਸਰਚ ਦੌਰਾਨ ਤਿੰਨ ਵੈਪਨ ਨੇ ਜਿਹੜੇ ਉਹ ਰਿਕਵਰ ਕੀਤੇ ਗਏ ਨੇ, ਇੱਕ ਪਿਸਤੌਲ ਅਤੇ ਦੋ ਰਾਈਫਲਸ। ਜਿਹੜੇ ਬੰਦੇ ਇੰਜਰ ਹੋਏ ਨੇ, ਉਹਨਾਂ ਦੇ ਨਾਮ ਸਨ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ। ਤੇ ਜਿਹੜਾ ਇੱਕ ਪਿਸਤੌਲ 30 ਬੋਰ ਸਟਾਰ ਉਹ ਰਿਕਵਰ ਹੋਇਆ ਤੇ ਦੋ ਰਾਈਫਲਾਂ 12 ਅਤੇ 315 ਬੋਰ।
ਮੈਮ, ਜਿਹੜੇ ਇਹ ਲਾਇਸੈਂਸ ਨੇ ਨਜਾਇਜ਼ ਸੀ ਕਿ ਇਹਦੇ ਲਾਇਸੈਂਸ ਵੀ
ਨਹੀਂ, ਨਹੀਂ, ਇਹ ਲਾਇਸੈਂਸ ਹੀ ਨਹੀਂ ਹੈਗੇ ਜੀ, ਇਹ ਨਜਾਇਜ਼ ਨੇ। ਅਤੇ ਇਹ ਹੋਰ ਵੀ ਸਾਨੂੰ ਖਦਸ਼ਾ ਹੈ ਕਿ ਇਲਾਕੇ 'ਚ ਹੋਰ ਵੀ ਵੈਪਨ ਨੇ, ਜਿਸ ਦੇ ਬਾਰੇ ਹੁਣ ਸਰਚ ਚੱਲ ਰਹੀ ਹੈ।
ਤੇ ਬੀਤੇ ਦਿਨ ਹੀ ਜਿਹੜਾ ਇੱਕ ਸਰਪੰਚ ਦਾ ਵੀ ਮਰਡਰ ਕੀਤਾ ਗਿਆ ਇਸ ਧਮਕੀ ਦੇ ਕੇ, ਉਸ ਤੋਂ ਬਾਅਦ ਉਸ ਦਾ ਮਰਡਰ ਕਰ ਦਿੱਤਾ ਗਿਆ। ਜਦੋਂ ਹੜ੍ਹਾਂ ਦੌਰਾਨ ਪਾਣੀ ਆਉਂਦਾ ਤਾਂ ਉਹ ਸੇਵਾ ਕਰਦਾ ਪਿਆ ਸੀ ਬੰਨ੍ਹ ਦੇ ਉੱਤੇ, ਉਸ ਦਾ ਕਤਲ ਕਰ ਦਿੱਤਾ। ਕਿ ਇਹ ਜਿਹੜੇ ਗੁਰਗੇ ਨੇ ਪ੍ਰਭ ਦਾਸੂਵਾਲ ਦੇ, ਕਿ ਇਹੀ ਹੋ ਸਕਦੇ ਨੇ?
ਜੀ, ਇਹ ਬਿਲਕੁਲ ਤਫਤੀਸ਼ ਦਾ ਦਾਇਰਾ ਹੈਗਾ ਤੇ ਤਫਤੀਸ਼ ਦਾ ਦਾਇਰਾ ਖੁੱਲ੍ਹਾ ਹੈ ਤੇ ਪਿੱਛੇ ਵੀ ਜਿਹੜੇ ਜੋ ਕ੍ਰਾਈਮ ਹੋਏ ਨੇ, ਇਹਨਾਂ ਦੇ ਜਿਹੜੇ ਮੁੰਡਿਆਂ ਦੇ, ਇਹਨਾਂ ਦੀ ਵੀ ਅਸੀਂ ਕ੍ਰਿਮੀਨਲ ਹਿਸਟਰੀ ਕਢਾਈ ਹੈ। ਇਹਨਾਂ ਤੇ ਕਈਆਂ ਦੇ ਪਰਚੇ ਨੇ ਤੇ ਗੁਰਸਾਹਿਬ ਸਾਬੀ ਉੱਤੇ ਚਾਰ ਪਰਚੇ ਨੇ, ਤਾਂ ਇਹਨਾਂ ਦੀ ਸਾਰਿਆਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਜੋ ਵੀ ਕੇਸ ਹੋਏ ਨੇ, ਉਹਨਾਂ ਦੀ ਡੂੰਘਾਈ 'ਚ ਤਫਤੀਸ਼ ਕੀਤੀ ਜਾ ਰਹੀ ਹੈ।
ਮੈਮ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਵਾਸਤੇ ਪ੍ਰੋਟੋਕਾਲ ਬਣਾਇਆ ਗਿਆ, ਕਿਸ ਤਰ੍ਹਾਂ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਚੇਤਾਵਨੀ ਦੇਣੀ?
ਜੀ, ਇਹ ਜੀ ਜਿਹੜੀ ਇਹ ਹਰਕਤਾਂ ਕਰ ਰਹੇ ਨੇ, ਇਹ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਏਗੀ। ਜੇ ਇਹ ਜਿਹੇ ਐਕਸਟੋਰਸ਼ਨ ਜਾਂ ਇਹ ਜਿਹਾ ਕੰਮ ਕਰਨਗੇ ਤਾਂ ਪੁਲਿਸ ਵੱਲੋਂ ਵੀ ਸਖਤ ਜਵਾਬ ਦਿੱਤਾ ਜਾਏਗਾ।
ਮੈਮ, ਇਸ ਐਨਕਾਊਂਟਰ ਦੌਰਾਨ ਕੋਈ ਆਪਣੇ ਪੁਲਿਸ ਮੁਲਾਜ਼ਮ ਦੇ ਵੀ ਕਿਸੇ ਦੇ ਲੱਗਾ ਫਾਇਰ ਜਾਂ?
ਨਹੀਂ, ਪੁਲਿਸ ਸਾਡਾ ਲੱਕੀਲੀ ਕੋਈ ਇੰਜਰ ਨਹੀਂ ਹੋਇਆ ਤੇ ਉਸ ਵੱਲੋਂ ਸਾਡਾ ਬਚਾਅ ਹੈ।
ਕੀ ਮੈਡਮ, ਕੀ ਚੇਤਾਵਨੀ ਦੇਣਾ ਚਾਹੁੰਦੇ?
ਜੀ, ਇਹ ਜਿਹੀ ਹਰਕਤਾਂ ਕੋਈ ਟੋਲਰੇਟ ਨਹੀਂ ਕੀਤੀਆਂ ਜਾਣਗੀਆਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਏਗੀ। ਆਮ ਲੋਕਾਂ ਨੂੰ ਜਿਹੜਾ ਹੈਗਾ ਹੈ, ਜੇ ਕੋਈ ਕਾਲ ਆਉਂਦੀ ਹੈ, ਕੁਛ ਆਉਂਦਾ ਹੈ, ਤਾਂ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੂੰਗੀ ਕਿ ਸਾਡੇ ਤੱਕ ਪਹੁੰਚ ਕਰਨ ਤੇ ਜ਼ਰੂਰ ਅਸੀਂ ਅਸ਼ੋਰ ਕਰਦੇ ਹਾਂ ਕਿ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਬਿਲਕੁਲ, ਤਾਂ ਅੱਜ ਜ਼ਿਲ੍ਹਾ Tarn Taran ਦੇ ਹਲਕਾ ਪੱਟੀ ਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਐਨਕਾਊਂਟਰ ਕੀਤਾ ਗਿਆ ਤੇ ਉਸ ਦੇ ਦੌਰਾਨ ਚਾਰ ਜਿਹੜੇ ਪ੍ਰਭ ਦਾਸੂਵਾਲ ਦੇ ਗੁਰਗਿਆਂ ਨੂੰ ਜਿਹੜਾ ਐਨਕਾਊਂਟਰ ਕੀਤਾ ਗਿਆ ਹੈ। ਤਾਂ ਇਸ ਵਕਤ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਜਿਹੜੇ ਆਪਣੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ। ਦੈਨਿਕ ਸਵੇਰਾ ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਜ਼ਿਲ੍ਹਾ Tarn Taran ਦੇ ਹਲਕਾ ਪੱਟੀ ਦੇ ਪਿੰਡ ਦਾਸੂਵਾਲ ਵਿਖੇ। ਤਾਂ ਗੈਂਗਸਟਰਾਂ ਵਿੱਚ ਤਾਂ ਪੰਜਾਬ ਪੁਲਿਸ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ, ਜਿਸ ਦੇ ਵਿੱਚ ਚਾਰ ਜਿਹੜੇ ਗੁਰਗੇ ਸੀ ਪ੍ਰਭ ਦਾਸੂਵਾਲ ਦੇ, ਉਹਨਾਂ ਦੇ ਜਿਹੜੀਆਂ ਗੋਲੀਆਂ ਲੱਗੀਆਂ, ਐਨਕਾਊਂਟਰ ਕੀਤਾ ਗਿਆ ਹੈ। ਤਾਂ ਅੱਜ ਦਿਨ ਹੀ ਜਿਹੜੇ ਲੋਕਾਂ ਨੂੰ ਧਮਕੀਆਂ ਫਿਰੌਤੀ ਦੇ ਨਾਂ ਤੇ ਮਿਲਦੀਆਂ ਸੀ, ਤਾਂ ਅੱਜ ਸਾਡੇ ਨਾਲ ਜ਼ਿਲ੍ਹੇ ਦੇ ਐਸਐਸਪੀ ਜੁੜੇ ਨੇ। ਤਾਂ ਪੂਰੇ ਜ਼ਿਲ੍ਹੇ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਰਲ ਕੇ ਜਿਹੜਾ ਇਹ ਐਨਕਾਊਂਟਰ ਨੂੰ ਜਿਹੜਾ ਅੰਜਾਮ ਦਿੱਤਾ ਹੈ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਐਸਐਸਪੀ ਜ਼ਿਲ੍ਹੇ ਦੇ ਜੁੜੇ ਨੇ। ਹਾਂਜੀ ਮੈਮ, ਅੱਜ ਮੌਕੇ ਤੇ ਪਹੁੰਚੇ ਤੇ ਐਨਕਾਊਂਟਰ ਕੀਤਾ ਗਿਆ ਪ੍ਰਭ ਦਾਸੂਵਾਲ ਦੇ ਗੁਰਗਿਆਂ ਦਾ, ਕੀ ਕਹਿਣਾ?
ਜੀ, ਅੱਜ Tarn Taran ਵਿਖੇ ਦੋ ਫਾਇਰਿੰਗ ਇੰਸੀਡੈਂਟਸ ਹੋਏ ਸੀਗੇ। ਇੱਕ ਸਵੇਰੇ ਡਾਕਟਰ ਚੋਪੜਾ ਦੇ ਕਲੀਨਿਕ 'ਚ ਭਿੱਖੀਵਿੰਡ 'ਚ। ਇਹ ਇੱਕ ਐਕਸਟੋਰਸ਼ਨ ਕਾਲ ਦਾ ਕੇਸ ਸੀਗਾ। ਪ੍ਰਭ ਦਾਸੂਵਾਲ ਦਾ ਇਹਨਾਂ ਨੂੰ ਕਾਲ ਆਇਆ ਸੀਗਾ ਤੇ ਅੱਜ ਸਵੇਰੇ ਉਹਨਾਂ ਨੇ ਉਹਨਾਂ ਦੇ ਘਰ ਦੇ ਦਰਾਂ ਦੇ ਸਾਹਮਣੇ ਫਾਇਰ ਕਰਕੇ ਗਏ ਨੇ। ਉਸ ਤੋਂ ਬਾਅਦ ਉਹੀ ਜਿਹੜੇ ਮੁੰਡੇ ਸੀਗੇ, ਉਹ ਅੱਗੇ ਆ ਕੇ ਸੇਂਟ ਕਬੀਰ ਜਿਹੜਾ ਹੈਗਾ ਸਕੂਲ ਪੱਟੀ, ਸਦਰ ਪੱਟੀ 'ਚ, ਉਹਦੇ ਸਾਹਮਣੇ ਫਾਇਰਿੰਗ ਕਰਕੇ ਗਏ ਨੇ। ਤੇ Tarn Taran ਪੁਲਿਸ ਵੱਲੋਂ ਇਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਸੀ ਤੇ ਬਹੁਤ ਹੀ ਬਹਾਦਰੀ ਅਤੇ ਸੂਝ-ਬੂਝ ਪੇਸ਼ ਕਰਦੇ ਹੋਏ ਇਹ ਪਿੰਡ ਦਾਸੂਵਾਲ ਤੱਕਰ ਜਿਹੜੀ ਹੈਗੀ ਇਹਨਾਂ ਨੂੰ ਫੋਲੋ ਕਰਦੇ ਹੌਟ ਚੇਜ਼ ਦੇ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚੀ ਆ। ਤੇ ਜਿਹੜਾ ਗੁਰਸਾਹਿਬ ਸਿੰਘ ਸਾਬੀ, ਜਿਹੜਾ ਪ੍ਰਭ ਦਾਸੂਵਾਲ ਦਾ ਨਜ਼ਦੀਕੀ ਰਿਸ਼ਤੇਦਾਰ ਅਤੇ ਐਸੋਸੀਏਟ ਹੈ, ਉਹਦੇ ਘਰ ਨੂੰ ਘੇਰਾ ਪਾਇਆ ਗਿਆ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਬੰਦਿਆਂ ਕੋਲ ਵੈਪਨ ਹੈ। ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਇਹ ਸਰੈਂਡਰ ਕਰ ਦੇਣ, ਪਰ ਇਹਨਾਂ ਨੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ।
ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਿਹੜੇ ਚਾਰ ਇਹਦੇ ਪ੍ਰਭ ਦਾਸੂਵਾਲ ਦੇ ਗੁਰਗੇ ਸੀਗੇ, ਉਹ ਇੰਜਰ ਹੋਏ ਨੇ ਉਹਨਾਂ ਐਨ.ਕਾਊਂਟਰ ਦੇ ਵਿੱਚ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਨੇ, ਹੁਣ ਲੈ ਕੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ ਉਹ। ਮੌਕੇ ਤੋਂ ਸਰਚ ਦੌਰਾਨ ਤਿੰਨ ਵੈਪਨ ਨੇ ਜਿਹੜੇ ਉਹ ਰਿਕਵਰ ਕੀਤੇ ਗਏ ਨੇ, ਇੱਕ ਪਿਸਤੌਲ ਅਤੇ ਦੋ ਰਾਈਫਲਸ। ਜਿਹੜੇ ਬੰਦੇ ਇੰਜਰ ਹੋਏ ਨੇ, ਉਹਨਾਂ ਦੇ ਨਾਮ ਸਨ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ। ਤੇ ਜਿਹੜਾ ਇੱਕ ਪਿਸਤੌਲ 30 ਬੋਰ ਸਟਾਰ ਉਹ ਰਿਕਵਰ ਹੋਇਆ ਤੇ ਦੋ ਰਾਈਫਲਾਂ 12 ਅਤੇ 315 ਬੋਰ।
ਮੈਮ, ਜਿਹੜੇ ਇਹ ਲਾਇਸੈਂਸ ਨੇ ਨਜਾਇਜ਼ ਸੀ ਕਿ ਇਹਦੇ ਲਾਇਸੈਂਸ ਵੀ
ਨਹੀਂ, ਨਹੀਂ, ਇਹ ਲਾਇਸੈਂਸ ਹੀ ਨਹੀਂ ਹੈਗੇ ਜੀ, ਇਹ ਨਜਾਇਜ਼ ਨੇ। ਅਤੇ ਇਹ ਹੋਰ ਵੀ ਸਾਨੂੰ ਖਦਸ਼ਾ ਹੈ ਕਿ ਇਲਾਕੇ 'ਚ ਹੋਰ ਵੀ ਵੈਪਨ ਨੇ, ਜਿਸ ਦੇ ਬਾਰੇ ਹੁਣ ਸਰਚ ਚੱਲ ਰਹੀ ਹੈ।
ਤੇ ਬੀਤੇ ਦਿਨ ਜਿਹੜਾ ਇੱਕ ਸਰਪੰਚ ਦਾ ਵੀ ਮਰਡਰ ਕੀਤਾ ਗਿਆ ਇਸ ਧਮਕੀ ਦੇ ਕੇ, ਉਸ ਤੋਂ ਬਾਅਦ ਉਸ ਦਾ ਮਰਡਰ ਕਰ ਦਿੱਤਾ ਗਿਆ। ਜਦੋਂ ਹੜ੍ਹਾਂ ਦੌਰਾਨ ਪਾਣੀ ਆਉਂਦਾ ਤਾਂ ਉਹ ਸੇਵਾ ਕਰਦਾ ਪਿਆ ਸੀ ਬੰਨ੍ਹ ਦੇ ਉੱਤੇ, ਉਸ ਦਾ ਕਤਲ ਕਰ ਦਿੱਤਾ। ਕਿ ਇਹ ਜਿਹੜੇ ਗੁਰਗੇ ਨੇ ਪ੍ਰਭ ਦਾਸੂਵਾਲ ਦੇ, ਕਿ ਇਹੀ ਹੋ ਸਕਦੇ ਨੇ?
ਜੀ, ਇਹ ਬਿਲਕੁਲ ਤਫਤੀਸ਼ ਦਾ ਦਾਇਰਾ ਹੈਗਾ ਤੇ ਤਫਤੀਸ਼ ਦਾ ਦਾਇਰਾ ਖੁੱਲ੍ਹਾ ਹੈ। ਤੇ ਪਿੱਛੇ ਵੀ ਜਿਹੜੇ ਜੋ ਕ੍ਰਾਈਮ ਹੋਏ ਨੇ, ਇਹਨਾਂ ਦੇ ਜਿਹੜੇ ਮੁੰਡਿਆਂ ਦੇ, ਇਹਨਾਂ ਦੀ ਵੀ ਅਸੀਂ ਕ੍ਰਿਮੀਨਲ ਹਿਸਟਰੀ ਕਢਾਈ ਹੈ, ਇਹਨਾਂ ਤੇ ਕਈਆਂ ਦੇ ਪਰਚੇ ਨੇ ਤੇ ਗੁਰਸਾਹਿਬ ਸਾਬੀ ਉੱਤੇ ਚਾਰ ਪਰਚੇ ਨੇ, ਤਾਂ ਇਹਨਾਂ ਦੀ ਸਾਰਿਆਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਜੋ ਵੀ ਕੇਸ ਹੋਏ ਨੇ, ਉਹਨਾਂ ਦੀ ਡੂੰਘਾਈ 'ਚ ਤਫਤੀਸ਼ ਕੀਤੀ ਜਾ ਰਹੀ ਹੈ।
ਮੈਮ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਵਾਸਤੇ ਪ੍ਰੋਟੋਕਾਲ ਬਣਾਇਆ ਗਿਆ, ਕਿਸ ਤਰ੍ਹਾਂ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਚੇਤਾਵਨੀ ਦੇਣੀ?
ਜੀ, ਇਹ ਜੀ ਜਿਹੜੀ ਇਹ ਹਰਕਤਾਂ ਕਰ ਰਹੇ ਨੇ, ਇਹ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਏਗੀ। ਜੇ ਇਹ ਜਿਹਾ ਐਕਸਟੋਰਸ਼ਨ ਜਾਂ ਇਹ ਜਿਹਾ ਕੰਮ ਕਰਨਗੇ ਤਾਂ ਪੁਲਿਸ ਵੱਲੋਂ ਵੀ ਸਖਤ ਜਵਾਬ ਦਿੱਤਾ ਜਾਏਗਾ।
ਮੈਮ, ਇਸ ਐਨ.ਕਾਊਂਟਰ ਦੌਰਾਨ ਕੋਈ ਆਪਣੇ ਪੁਲਿਸ ਮੁਲਾਜ਼ਮ ਦੇ ਵੀ ਕਿਸੇ ਦੇ ਲੱਗਾ ਫਾਇਰ ਜਾਂ?
ਨਹੀਂ, ਪੁਲਿਸ ਸਾਡਾ ਲੱਕੀਲੀ ਕੋਈ ਇੰਜਰ ਨਹੀਂ ਹੋਇਆ ਤੇ ਉਸ ਵੱਲੋਂ ਸਾਡਾ ਬਚਾਅ ਹੈ।
ਕੀ ਮੈਡਮ, ਕੀ ਚੇਤਾਵਨੀ ਦੇਣਾ ਚਾਹੁੰਦੇ?
ਜੀ, ਇਹ ਜਿਹੀ ਹਰਕਤਾਂ ਕੋਈ ਟੋਲਰੇਟ ਨਹੀਂ ਕੀਤੀਆਂ ਜਾਣਗੀਆਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਏਗੀ। ਆਮ ਲੋਕਾਂ ਨੂੰ ਜਿਹੜਾ ਹੈਗਾ ਹੈ, ਜੇ ਕੋਈ ਕਾਲ ਆਉਂਦੀ ਹੈ, ਕੁਛ ਆਉਂਦਾ ਹੈ, ਤਾਂ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੂੰਗੀ ਕਿ ਸਾਡੇ ਤੱਕ ਪਹੁੰਚ ਕਰਨ ਤੇ ਜ਼ਰੂਰ ਅਸੀਂ ਅਸ਼ੋਰ ਕਰਦੇ ਹਾਂ ਕਿ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਬਿਲਕੁਲ, ਤਾਂ ਅੱਜ ਜ਼ਿਲ੍ਹਾ Tarn Taran ਦੇ ਹਲਕਾ ਪੱਟੀ ਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਐਨ.ਕਾਊਂਟਰ ਕੀਤਾ ਗਿਆ ਤੇ ਉਸ ਦੇ ਦੌਰਾਨ ਚਾਰ ਜਿਹੜੇ ਪ੍ਰਭ ਦਾਸੂਵਾਲ ਦੇ ਗੁਰਗਿਆਂ ਨੂੰ ਜਿਹੜਾ ਐਨ.ਕਾਊਂਟਰ ਕੀਤਾ ਗਿਆ ਹੈ। ਤਾਂ ਇਸ ਵਕਤ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਜਿਹੜੇ ਆਪਣੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ। ਦੈਨਿਕ ਸਵੇਰਾ ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।